ਦੁਕਾਨ
ਸ਼ੋਰਟ ਸਰਕਟ ਹੀ ਹੋਇਆ ਸਰ।
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਕਰੋੜ 1.5 ਕਰੋੜ ਹੋਇਆ ਜੀ, ਕਰੋੜ ਤੋਂ ਵੱਧ ਹੀ ਹੋਇਆ।
ਕੀ ਨਾਂ ਸੀ ਦੁਕਾਨ ਦਾ ਤੁਹਾਡੀ?
Sir, Rahul paint store.
ਕਾਹਦੀ ਦੁਕਾਨ ਸੀ ਤੁਹਾਡੀ?
ਸਰ, ਸਾਰਾ ਸਮਾਨ ਮਿਲਦਾ ਹੈ।
ਸੈਂਟਰੀ ਦੀ,
ਪੇਂਟ ਦਾ, ਸੈਂਟਰੀ ਦਾ ਸਾਰਾ ਸਮਾਨ ਸਰ। ਸਾਰਾ ਕੁਝ ਮਿਲਦਾ ਜੀ। ਉਹਦੀ ਵਜ੍ਹਾ ਨਾਲ ਸਰ ਦੁਕਾਨ 'ਚ ਅੱਗ ਲੱਗ ਗਈ, ਸਾਰਾ ਮਾਲ ਰਾਖ ਰਾਖ ਹੋ ਗਿਆ ਸਰ, ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ।
ਜਿਸ ਤਰ੍ਹਾਂ ਦੀ
ਸਰ
ਸਰ, ਨੁਕਸਾਨ ਤਾਂ ਸਰ 1.5 ਕਰੋੜ ਤੋਂ ਵੀ ਉੱਤੇ ਹੋ ਗਿਆ ਜੀ, ਇੰਨਾ ਮਾਲ ਸੀਗਾ ਮੇਰਾ ਅੰਦਰ।
ਕਾਹਦੀ?
ਫ਼ਿਰੋਜ਼ਪੁਰ ਦੇ ਮਖੂ ਗੇਟ ਕੋਲ ਇੱਕ ਵੱਡੀ ਸੈਂਟਰੀ ਅਤੇ ਪੇਂਟ ਦੀ ਦੁਕਾਨ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਅਨੁਸਾਰ ਉਕਤ ਪੇਂਟ ਅਤੇ ਸੈਂਟਰੀ ਦੀ ਦੁਕਾਨ ਐਤਵਾਰ ਹੋਣ ਕਾਰਨ ਬੰਦ ਸੀ, ਪਰ ਆਸ-ਪਾਸ ਦੇ ਲੋਕਾਂ ਨੂੰ ਅੰਦਰੋਂ ਧੂੰਆਂ ਆਉਣ ਦੇ ਕਾਰਨ ਜਦੋਂ ਪਤਾ ਲੱਗਾ ਤਾਂ ਉਹਨਾਂ ਨੇ ਦੁਕਾਨ ਮਾਲਕ ਨੂੰ ਸੂਚਿਤ ਕੀਤਾ। ਜਦ ਦੁਕਾਨ ਮਾਲਕ ਨੇ ਆ ਕੇ ਦੇਖਿਆ ਤਾਂ ਅੰਦਰੋਂ ਅੱਗ ਲੱਗੀ ਹੋਈ ਸੀ, ਤਾਂ ਫੌਰਨ ਹੀ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਦੀਆਂ ਮੌਕੇ ਤੇ ਪਹੁੰਚ ਕੇ ਗੱਡੀਆਂ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਕਰੀਬ 2 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਪਰ ਤਦ ਤੱਕ ਦੁਕਾਨ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਸੀ। ਪੀੜਤ ਦੁਕਾਨਦਾਰ ਨੇ ਦੱਸਿਆ ਕਿ ਉਸ ਦਾ 1 ਕਰੋੜ ਰੁਪਏ ਦਾ ਕਰੀਬ ਨੁਕਸਾਨ ਹੋਇਆ ਤੇ ਇਹ ਅੱਗ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਲੱਗੀ ਹੋਈ ਜਾਪਦੀ ਹੈ। ਸੋ ਦੇਖਦੇ ਹਾਂ ਮੌਕੇ ਦੀਆਂ ਹੋਰ ਤਸਵੀਰਾਂ ਤੇ ਪੀੜਤ ਦੁਕਾਨਦਾਰ ਤੇ ਜਿਹੜੇ ਗਵਾਂਢੀ ਹੈਗੇ ਦੁਕਾਨਦਾਰ, ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਨਾਲ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਸੈਂਟਰੀ ਦਾ ਸਾਰਾ ਸਮਾਨ ਟੋਟਲੀ ਸਾਡੀ ਦੁਕਾਨ ਤੋਂ ਮਿਲਦਾ ਹੈ।
ਜਿਸ ਤਰ੍ਹਾਂ ਦੇਖਿਆ ਕਿ ਕੁਝ ਬਚਿਆ ਨਹੀਂ ਲੱਗ ਰਿਹਾ।
ਕੁਝ ਵੀ ਨਹੀਂ ਬਚਿਆ ਜੀ, ਸਾਰਾ ਮਾਲ ਸੜ ਕੇ ਰਾਖ ਹੋ ਗਿਆ ਸਰ ਜੀ।
ਇਹ ਕਿਹੜੀ ਜਗ੍ਹਾ ਹੈ ਜੀ?
ਮਖੂ ਗੇਟ ਜੀ।
ਅੰਦਰੂਨ ਮਖੂ ਗੇਟ।
ਤੁਹਾਡੀ ਆਪਣੀ ਦੁਕਾਨ ਹੈ?
ਆਪਣੀ ਦੁਕਾਨ ਹੈ ਜੀ।
ਇਹ ਦੁਕਾਨ ਦਾ ਕੀ ਨਾਮ ਸੀ ਜੀ?
Rahul Paint and Sanitary Store.
ਘਰ ਦੇ ਵਿੱਚ ਹੀ ਇਹਨਾਂ ਦੀ ਰਿਹਾਇਸ਼ ਹੈ।
ਹਾਂਜੀ ਸਰ, ਅਜੇ ਤਾਂ ਦੇਖ ਰਹੇ ਨੇ ਜੀ, ਅੱਗ ਹੈਗੀ ਅਜੇ ਵੀ।
ਕੱਲੀ ਥੱਲੇ ਹੀ ਅੱਗ ਲੱਗੀ?
ਨਹੀਂ ਸਰ, ਸਾਰੀ ਬਿਲਡਿੰਗ ਉੱਪਰ ਤੱਕ ਲੱਗ ਗਈ ਸਰ ਅੱਗ।
ਕਿੰਨੀਆਂ ਗੱਡੀਆਂ ਆਈਆਂ ਜੀ?
ਸਰ, ਤਿੰਨ ਗੱਡੀਆਂ, ਚਾਰ ਪੰਜ ਗੱਡੀਆਂ ਆ ਗਈਆਂ ਨੇ ਹੁਣ। ਤਿੰਨ ਗੱਡੀਆਂ ਤਾਂ ਖਾਲੀ ਹੋ ਗਈਆਂ, ਹੋਰ ਦੋ ਹੋਰ ਆਈਆਂ ਨੇ ਜੀ।
ਸ਼ਰਮਾ, ਫਾਇਰਮੈਨ ਜੀ।
ਇਹ ਤੁਸੀਂ ਜਦੋਂ ਇੱਥੇ ਆਏ ਸੀਗੇ, ਕੀ ਹਾਲਾਤ ਸੀ ਜੀ?
ਜਦੋਂ ਅਸੀਂ ਮੌਕੇ ਤੇ ਵੇਖਿਆ ਜੀ, ਅੱਗ ਬਹੁਤ ਜ਼ਿਆਦਾ ਸੀ, ਸ਼ਟਰ ਖੋਲ੍ਹ ਕੇ ਸਾਰੀ ਅੱਗ ਤੇ ਕਾਬੂ ਪਾਇਆ ਗਿਆ। ਅੱਜ ਤਿੰਨ ਗੱਡੀਆਂ ਭਰ ਕੇ ਲੱਗ ਗਈਆਂ ਨੇ, ਦੁਬਾਰਾ ਫਿਰ ਗੱਡੀ ਭਰ ਕੇ ਖੜ੍ਹੀਆਂ ਨੇ ਮੌਕੇ ਤੇ। ਪੂਰਾ ਜੀ ਜਾਇਜ਼ਾ ਲੈ ਰਹੇ ਹਾਂ ਵੀ ਨੁਕਸਾਨ ਕੀ ਹੋਇਆ, ਕੀ ਹੁਣ ਅੱਗ ਤੇ ਕਾਬੂ ਪੂਰਾ, ਤੇ ਜਦੋਂ ਇਹ ਦੱਸਣਗੇ, ਸਾਨੂੰ ਕਹਿਣਗੇ ਕੋਈ ਕਰਾਂਗੇ।
ਤੇ ਅੱਗ ਜਿਹੜੀ ਇਹ ਕਿ ਉੱਪਰਲੀ ਮੰਜ਼ਿਲ ਤੇ ਵੀ ਲੱਗੀ ਸੀ?
ਹਾਂਜੀ, ਥੱਲੋਂ ਅੱਗ ਉਰਲੇ ਬੰਨੇ ਦੁਕਾਨ ਦੇ ਪਹੁੰਚ ਕੇ ਉੱਪਰ ਵੀ ਪਹੁੰਚ ਗਈ।
ਕੀ ਕਾਰਨ ਕੀ ਦੱਸਿਆ ਜਾਂਦਾ?
ਕਾਰਨ ਤਾਂ ਦੱਸਦੇ ਪਏ ਦੁਕਾਨ ਬੰਦ ਸੀ, ਤਾਰਾਂ ਤੋਂ ਕੋਈ ਸ਼ਾਰਟ ਸਰਕਟ ਹੋਇਆ ਜੀ। ਫਿਰ ਵੀ ਉਹ ਜਦੋਂ ਲੈ ਰਹੇ ਆ, ਦੇਖ ਰਹੇ ਆ ਨੁਕਸਾਨ ਵੀ ਕਿਸ ਤਰ੍ਹਾਂ ਤੋਂ ਅੱਗ ਲੱਗੀ।
ਹੁਣ ਕਾਬੂ ਪਾ ਲਿਆ ਗਿਆ ਜੀ ਅੱਗ ਤੇ?
ਅੱਗ ਤੇ ਫੁੱਲ ਕਾਬੂ, ਪੂਰਾ ਕਾਬੂ।
ਕੀ ਨਾਂ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਗਗਨ ਜੀ, ਅੱਗ ਲੱਗੀ ਸੀ, ਕੀ ਹਾਲਾਤ ਸੀਗੇ ਲੋਕ?
ਅੱਗ ਤਾਂ ਜਦੋਂ ਅਸੀਂ ਆਈ, ਸਾਨੂੰ ਫੋਨ ਆਇਆ ਸੀ, ਅਸੀਂ 1 ਤੋਂ 2 ਮਿੰਟਾਂ ਦੇ ਵਿੱਚ ਗੱਡੀਆਂ ਲੈ ਕੇ ਇੱਥੇ ਪਹੁੰਚ ਗਏ ਹਾਂ ਜੀ। ਤੇ ਆਣ ਕੇ ਜਦੋਂ ਪਤਾ ਲੱਗਾ, ਕਹਿੰਦੇ ਸ਼ਾਰਟ ਸਰਕਟ ਤੋਂ ਅੱਗ ਲੱਗੀ ਹੈ ਜੀ। ਨੁਕਸਾਨ ਤਾਂ ਇਹਨਾਂ ਦਾ ਹੋਇਆ ਬਹੁਤ ਜ਼ਿਆਦਾ, ਪਰ ਅਸੀਂ ਮੌਕੇ ਤੇ ਆਣ ਕੇ ਅੱਗ ਤੇ ਕਾਬੂ ਪਾਇਆ ਜੀ। ਅੱਗ ਥੱਲੇ ਵੀ ਸੀ, ਉੱਪਰ ਤੱਕ ਵੀ ਅੱਗ ਤਾਂ ਗਈ ਹੈ, ਦੁਕਾਨ ਬੰਦ ਸੀ ਕਿਉਂਕਿ ਅੱਜ ਸੰਡੇ ਕਰਕੇ ਦੁਕਾਨ ਬੰਦ ਕਰਕੇ ਚਲੇ ਗਏ ਨੇ। ਬਾਅਦ ਚ ਆਂਢ ਗੁਆਂਢ ਨੇ ਦੱਸਿਆ ਵੀ ਅੱਗ ਲੱਗੀ।
ਜਦੋਂ ਤੁਸੀਂ ਆਏ, ਅੱਗ ਕਿੰਨੀ ਕੀ ਸੀ?
ਅੱਗ ਉਦੋਂ ਚੱਲਦੀ ਪਈ ਸੀ ਜਦੋਂ ਅਸੀਂ ਆਏ।
ਕਿੰਨੀਆਂ ਗੱਡੀਆਂ ਜਿਹੜੀਆਂ ਫਾਇਰ?
ਆਪਣੀਆਂ ਜੀ ਤਿੰਨ ਗੱਡੀਆਂ ਮੌਕੇ ਸੱਦੀਆਂ, ਦੋ ਆਪਣੀਆਂ ਫ਼ਿਰੋਜ਼ਪੁਰ ਦੀਆਂ ਸੀ, ਇੱਕ ਆਪਣੇ ਕੈਂਟ ਤੋਂ ਮੰਗਾਈ ਹੈ।
ਹੁਣ ਅੱਗ ਤੇ ਕਾਬੂ ਪਾ ਲਿਆ?
ਹਾਂਜੀ, ਅੱਗ ਤੇ ਕਾਬੂ।
ਦੇ ਵਿੱਚ ਹੀ ਵਪਾਰ ਹੈ, ਦੁਕਾਨ ਹੈ ਔਰ ਜਿਸ ਸਥਿਤੀ ਦੀ ਅੱਗ ਦੀ ਸਥਿਤੀ ਸੀ ਨਾ ਜੀ, ਜੋ ਇਹ ਫਾਇਰ ਬ੍ਰਿਗੇਡ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ, ਸਾਰਾ ਸਮੁੱਚਾ ਮਖੂ ਗੇਟ, ਕਿ ਜੋ ਇਹ ਮੌਕੇ ਤੇ ਆ ਕੇ ਸਥਿਤੀ ਨੂੰ ਇਹਨੇ ਅੱਗ ਦੀ ਲਪਟਾਂ ਨੂੰ ਕੰਟਰੋਲ ਪਾ ਲਿਆ ਔਰ ਆਪਣੀ ਜਾਨ ਜੋਖਿਮ ਤੇ ਪਾ ਕੇ ਵੀ ਅੰਦਰ ਵੜ ਕੇ ਸਾਰਾ ਕੰਟਰੋਲ ਕੀਤਾ ਹੈ। ਜੇ ਨਾ ਕਰਦੇ, ਜੇ ਨਾ ਹੁੰਦੀ, 1-2 ਮਿੰਟਾਂ ਬਾਅਦ ਲੱਗਦਾ ਮਖੂ ਗੇਟ ਹੀ ਸਾਰਾ ਸੁਆਹ ਹੋ ਜਾਣਾ ਸੀ, ਕਿਉਂਕਿ ਸਾਰਾ ਸਮਾਨ ਅੰਦਰ ਜਵਲਨਸ਼ੀਲ ਸੀਗਾ, ਪਲਾਸਟਿਕ ਸੀਗਾ, ਬਰੂਦ ਸੀਗਾ, ਸਾਰਾ ਅੰਦਰ ਕੈਮੀਕਲ ਸੀਗਾ, ਜੋ ਬੁਰਾ ਹਾਲ ਸੀਗਾ।
ਕੀ ਕਾਰਨ ਕੀ ਅੱਗ ਲੱਗਣ ਦਾ ਜੀ?
ਇਹ ਤਾਂ ਪ੍ਰਮਾਤਮਾ ਹੀ ਕੀ ਕਹਿ ਸਕਦਾ ਜੀ, ਇਹਨਾਂ ਨੂੰ ਪਤਾ ਹੈ ਕਿ ਸ਼ੋਰਟ ਸਰਕਟ ਹੈ ਕੀ ਹੈ, ਕੁਝ ਵੀ ਹੋ ਸਕਦਾ ਹੈ। ਇਹ ਤਾਂ ਬੰਦ ਕਰਕੇ ਚਲੇ ਗਏ ਸੀਗੇ। ਇਹ ਤਾਂ ਪਤਾ ਲੱਗਾ, ਆਂਢ ਗੁਆਂਢ ਨੇ ਦੱਸਿਆ ਕਿ ਆਹ ਸਥਿਤੀ ਬਣੀ ਹੈ। ਤੇ ਸਾਡਾ ਇੱਕ ਹੋਰ ਹੈ ਕਿ ਫਾਇਰ ਬ੍ਰਿਗੇਡ ਹਾਲੇ ਤੱਕ ਸਾਡੀ ਖਲੋਤੀ ਰਵੇ ਜਦੋਂ ਤੱਕ ਇਹ ਬਿਲਕੁਲ ਸ਼ਾਂਤ ਨਹੀਂ ਹੋ ਜਾਂਦਾ ਕੰਮ। ਸਾਨੂੰ ਇਹ ਰਿਕੁਐਸਟ ਹੈ ਫਾਇਰ ਬ੍ਰਿਗੇਡ ਵਾਲਿਆਂ ਨੂੰ, ਇੱਕ ਮਸ਼ੀਨ ਇੱਥੇ ਖਲੋਤੀ ਰਵੇ ਬਸ।
ਕਿੰਨਾ ਕੁ ਨੁਕਸਾਨ ਦੱਸਦੇ ਤੁਸੀਂ?
ਇਹ ਤਾਂ ਪ੍ਰਮਾਤਮਾ ਨੂੰ ਅੰਦਰ, ਆਪਾਂ ਕੀ ਕਹਿ ਸਕਦੇ ਭਾਈ, ਇਹ ਤਾਂ ਦੁਕਾਨ ਇਹਨਾਂ ਦੀ ਹੈ, ਇਹਨਾਂ ਨੂੰ ਪਤਾ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਇਹਨਾਂ ਦਾ ਤੇ ਸ਼ਾਰਟ ਸਰਕਟ ਹੋਇਆ ਜੇ, ਬਹੁਤ ਜ਼ਿਆਦਾ ਅੱਗ ਲੱਗੀ, ਉੱਪਰ ਤੱਕ ਕੋਠੇ ਤੱਕ ਅੱਗ ਗਈ ਹੈ ਤੇ ਆ ਜਿਹੜੇ ਆਸੇ ਪਾਸੇ ਆ ਕੇ ਮਸਾਂ ਇਹਨੂੰ ਕੰਟਰੋਲ 'ਚ ਕੀਤਾ ਹੈ ਤੇ ਫਾਇਰ ਬ੍ਰਿਗੇਡ ਵਾਲੇ ਜਿਹੜੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੀ ਕਾਰਨ ਕੀ ਅੱਗ ਦਾ?
ਕਾਰਨ ਸ਼ਾਰਟ ਸਰਕਟ ਹੀ ਕਹਿੰਦੇ ਜੀ, ਸ਼ਾਰਟ ਸਰਕਟ।
ਕਿੰਨਾ ਕੁ ਨੁਕਸਾਨ ਮੰਨਦੇ ਤੁਸੀਂ?
ਨੁਕਸਾਨ ਮੇਰੇ ਖਿਆਲ ਭਾਜੀ ਕਰੋੜ ਪਲੱਸ ਹੈ ਜੀ।
ਕਾਹਦੀ ਦੁਕਾਨ ਕਾਹਦੀ ਸੀ?
ਹਾਂਜੀ।
ਕਾਹਦੀ ਦੁਕਾਨ ਸੀ?
ਇਹ ਮਾੜਾ ਮੋਟਾ ਜਿਹੜਾ ਲੋਹਾ ਲੂਹਾ ਜਿਹੜਾ ਪਲਾਸਟਿਕ ਪਲੂਸ ਕਹਿ ਦਿੰਦੇ ਆਪਾਂ, ਕੀ ਕਹਿੰਦੇ ਆ, ਸੈਂਟਰੀ ਦੀ ਦੁਕਾਨ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਕਾਲਾ ਭਾਜੀ।